ਵੀ ਕਮੈਂਟ ਕਰਕੇ ਦੱਸਿਓ ਵੀ ਇਹ ਕਿਹੜੀ ਕੋਨੇ ਨੂੰ ਜਾਂਦਾ ਤੇ ਕੌਣ ਇਸ ਤੇ ਇਸ ਤਰ੍ਹਾਂ ਫੁੱਲ ਬਣਾਉਂਦਾ ਹੁੰਦਾ ਸੀ। ਪਰਲੇ ਪਾਸੇ ਹੈਗਾ ਸੀ ਜ਼ਿਲ੍ਹਾ ਮਾਨਤੋਵਾ ਤੇ ਇੱਧਰ ਆ ਗਿਆ ਜ਼ਿਲ੍ਹਾ ਕ੍ਰੇਮੋਨਾ। ਤੁਸੀਂ ਆਹ ਦੇਖ ਸਕਦੇ ਹੋ, ਇੱਥੇ ਤੱਕ ਜਿੱਥੇ ਤੱਕ ਘਾਹ ਗੰਦਾ ਹੋਇਆ ਨੇ, ਇੱਥੇ ਤੱਕ ਪਾਣੀ ਆਇਆ ਸੀ। ਅੱਧੇ ਕਹਿੰਦੇ ਅਸੀਂ ਤੁਰ ਕੇ ਜਾਣਾ, ਅੱਧੇ ਕਹਿੰਦੇ ਅਸੀਂ ਸਾਈਕਲ ਤੇ ਜਾਣਾ ਹੈ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਨਵੀਂ ਸਵੇਰ ਵਿੱਚ। ਅੱਜ ਦਾ ਦਿਨ ਬਹੁਤ ਸੋਹਣਾ ਹੈ, ਐਤਵਾਰ ਵੇ ਤੇ ਅੱਜ ਦਾ ਸਾਡਾ ਪ੍ਰੋਗਰਾਮ ਹੈਗਾ ਸਾਈਕਲਿੰਗ ਕਰਨ ਦਾ। ਤੇ ਮੈਂ ਜੀ ਵੇਟ ਕਰ ਰਿਹਾ ਆਪਣੇ ਦੋਸਤ ਦੀ, ਜਦੋਂ ਆਉਂਦਾ ਤੇ ਫਿਰ ਆਪਾਂ ਅੱਜ ਜਾਣਾ ਸਾਈਕਲਿੰਗ ਕਰਨ ਲਈ। ਵੀ ਆਹ ਹੈਗੀ ਆਪਣੀ ਸਾਈਕਲ ਜਿਹੜੀ ਕਿ ਬਿਲਕੁਲ ਰੈਡੀ ਹੈ ਤੇ ਆਹ ਆ ਗਿਆ ਮੇਰਾ ਯਾਰ ਇਟਾਲੀਅਨ ਤੇ ਆਪਾਂ ਹੁਣ ਜਾਣਾ ਇਕੱਠਿਆਂ ਨੇ। ਇਟਾਲੀਅਨ ਕੰਮ ਤੇ ਰੱਖੇ ਨੇ ਆਪਾਂ, ਵੇਖ ਲਓ ਕੰਮ ਕਰਵਾਈਦਾ ਪੂਰਾ। ਵੀ ਇਹ ਹੈਗੀ ਇਹਦੀ ਸਾਈਕਲ ਤੇ ਇਹ ਹੈਗੀ ਆਪਣੀ। ਲੋ ਜੀ, ਆਪਾਂ ਪਹੁੰਚ ਗਏ ਲੋਕੇਸ਼ਨ ਤੇ ਜਿੱਥੋਂ ਆਪਾਂ ਚੱਲਣਾ ਹੈ ਤੇ ਸਾਰੇ ਵੀ ਆਪਣੀ ਆਪਣੀ ਸਾਈਕਲ ਤਿਆਰ ਕਰ ਰਹੇ ਨੇ। ਬਈ ਸਾਰੇ ਤਿਆਰ ਨੇ ਤੇ ਸਾਡੀ ਵੀ ਸਾਈਕਲ ਤਿਆਰ ਹੈ। ਬਾਕੀ ਲੋਕੇਸ਼ਨ ਦੇਖੋ ਅੱਜ ਕਿਹੜੀ ਹੈ। ਟੋਟਲ ਪੰਤਾਲੀ ਕਿਲੋਮੀਟਰ ਚਲਾਣੀ ਸਾਈਕਲ ਆਪਾਂ। ਇੱਧਰ ਵੀ ਕੁਛ ਹੈਗਾ ਲੱਗਦਾ ਹੈ, ਦੇਖਦੇ ਹਾਂ ਵੀ ਕੀ ਹੈ। ਹਾਂ ਹਾਂ, ਲੋ ਜੀ, ਮੱਛੀਆਂ ਫੜ ਰਹੇ ਨੇ ਇੱਥੇ ਵੀ। ਐਤਵਾਰ ਇਹਨਾਂ ਨੇ ਹੋਰ ਕਰਨਾ ਵੀ ਕੀ ਹੈ, ਵਿਹਲੇ।
ਲਓ ਜੀ, ਤਿਆਰੀ ਪੂਰੀ ਏ। ਮੱਛੀਆਂ ਫੜਦੇ ਨੇ, ਦੇਖਦੇ ਹਾਂ ਵੀ ਕਿਸੇ ਨੇ ਮੱਛੀ ਮੁੱਛੀ ਵੀ ਫੜੀ ਹੈ ਕਿ ਨਹੀਂ। ਬੱਲੇ ਬੱਲੇ, ਬੜੇ ਆਏ ਮੱਛੀਆਂ ਫੜਨੀ ਸਿਰਫ। ਆ ਪਾਤਾ ਚਾਰਾ ਮੱਛੀਆਂ ਨੂੰ।
Ciao.
Ciao.
Adesso sì. Ehi, così tu stai facendo il lavoro al contrario. Devi tirare su all'altezza della, della canna.
ਬਈ ਇਹ ਆਪਣਾ ਕੰਮ ਕਰ ਰਹੇ ਨੇ, ਅਸੀਂ ਆਪਣਾ ਕਰਦੇ ਹਾਂ। ਮੈਂ ਉੱਥੇ ਬੋਲਿਆ ਜ਼ਿਆਦਾ ਤਾਂ ਨਹੀਂ ਕਿ ਮੈਂ ਕਿਹਾ ਉਹ ਮੱਛੀਆਂ ਫੜ ਰਹੇ ਨੇ, ਕਿਤੇ ਕਹਿਣ ਨਾ ਵੀ ਮੱਛੀਆਂ ਭੱਜ ਜਾਣਗੀਆਂ। ਚਲੋ ਵੀ ਚੱਲੀਏ, ਉਡੀਕ ਰਹੇ ਨੇ ਮੇਰੇ ਨਾਲ ਦੇ, ਤੇ ਕਰੀਏ ਸ਼ੁਰੂ ਫਿਰ ਆਪਣਾ ਵੀ ਕੰਮ ਆਪਣਾ ਅੱਜ ਦਾ ਐਤਵਾਰ ਦਾ ਦਿਨ ਸਾਈਕਲਿੰਗ ਦਾ।
Eh, dice, ma avevamo mangiato le stesse cose, quindi del pesce, e solo che io non ho avuto nessun
ਵੀ ਉਹ ਖੜੀ ਆਪਣੀ ਰਾਣੀ, ਜਾਣ ਨੂੰ ਤਿਆਰ ਆ। ਲਓ ਜੀ, ਵੇਟ ਕਰ ਰਹੇ ਆ, ਸਾਡੇ ਹੈਗੇ ਨੇ ਹੋਰ ਪੰਜ ਛੇ ਜਿਹੜੇ ਰਸਤਾ ਭੁੱਲ ਗਏ ਨੇ, ਆ ਰਹੇ ਨੇ ਉਹ ਵੀ। ਤੇ ਮੁੜ ਕੇ ਫਿਰ ਬਈ ਆਪਣੀ ਅੱਜ ਦੀ ਫਿਰ ਵਰਜਿਸ਼ ਸਾਈਕਲ।
ਲਓ ਜੀ, ਅਸੀਂ ਤਿਆਰ ਹਾਂ ਹੁਣ। ਆਪਣਾ ਜਿਹੜਾ ਸਾਡਾ ਕੋਰਸ ਹੈ ਪੰਤਾਲੀ ਕਿਲੋਮੀਟਰ ਵਾਲਾ ਕਰਨ ਵਾਲਾ, ਤੇ ਬਾਕੀ ਦੇਖਦੇ ਆ ਜੇ ਰਸਤੇ ਵਿੱਚ ਵੀਡੀਓ ਬਣਦੀ ਹੋਈ ਤੇ ਜ਼ਰੂਰ ਬਣਾਵਾਂਗਾ, ਨਹੀਂ ਤੇ ਫਿਰ ਸ਼ਾਮ ਨੂੰ ਮਿਲਦੇ ਆ ਫਿਰ ਜਦੋਂ ਖਤਮ ਹੋਏਗਾ।
Domani se oggi è aperta, l'altra volta era chiusa.
Sarà anche oggi chiusa.
Eh, mi sa di sì. È chiusa! È chiusa!
ਲੋ ਜੀ, ਬੰਦ ਯਾਰ। ਚਰਚ ਹੈ ਵੀ ਬਹੁਤ ਸੋਹਣੀ, ਪੁਰਾਣੀ ਕਹਿੰਦੇ ਚਰਚ ਹੈ। ਆਹ ਵੇਖੋ ਜੀ, ਮੇਰੇ ਨਾਲ ਦੇ ਸਾਰੇ ਹੇਠਾਂ ਨੇ। ਨਹਿਰ ਜਾ ਰਹੀ ਕਿੱਡੀ ਸੋਹਣੀ। ਲੋ ਜੀ, ਸੜਕ ਹੋ ਗਈ ਖਤਮ ਤੇ ਅੱਗੋਂ ਹੋ ਗਿਆ ਰਸਤਾ ਹੁਣ ਅੱਬੜ ਖੁੱਬੜ। ਬਹੁਤ ਸੋਹਣਾ ਦਿਨ ਵੀ ਤੇ ਮਜ਼ਾ ਵੀ ਆ ਰਿਹਾ ਅੱਜ ਸਾਈਕਲਿੰਗ ਦਾ। ਕਾਫੀ ਦਿਨਾਂ ਬਾਅਦ ਆਏ ਹਾਂ ਅੱਜ ਫੇਰ। ਵਾਹ, ਕਿੰਨਾ ਸੋਹਣਾ ਮੌਸਮ ਹੈ। ਵੀਡੀਓ ਬਣਾਉਣੀ ਤਾਂ ਬਹੁਤ ਔਖੀ ਹੋ ਰਹੀ ਹੈ, ਪਰ ਫਿਰ ਵੀ ਜਿੰਨੀ ਕੁ ਬਣਦੀ ਬਣਾਉਂਦੇ ਹਾਂ।
Prego. No, eh, vi, vi ho avvisato.
ਵੀ ਰਸਤਾ ਬਹੁਤ ਖਤਰਨਾਕ ਸੀ, ਸਾਰੇ ਰੁਕ ਗਏ। ਅੱਧੇ ਕਹਿੰਦੇ ਅਸੀਂ ਤੁਰ ਕੇ ਜਾਣਾ, ਅੱਧੇ ਕਹਿੰਦੇ ਅਸੀਂ ਸਾਈਕਲ ਤੇ ਜਾਣਾ ਹੈ।
Questo, eh. Vedi com'è?
Se la fa a piedi Gaetano è meglio che...
Facciamo un altro, dai, via. Dai, troppo brutto.
Impraticabile.
ਨਹੀਂ ਵੀ ਗੱਲ ਨਹੀਂ ਬਣੀ, ਜ਼ਿਆਦਾ ਖਤਰਨਾਕ ਹੈ। ਜ਼ਿਆਦਾ ਵੋਟਾਂ ਕਹਿੰਦੀਆਂ ਅਸੀਂ ਨਹੀਂ ਕਰਨਾ, ਘੱਟ ਵੋਟਾਂ ਸੀ ਕਰਨ ਵਾਲੀਆਂ, ਇਸ ਕਰਕੇ ਵਾਪਸ ਫਿਰ।
Alta, alta.
No, è impraticabile.
Facciamo un po' di Specie di baratro, tu fai un coso e poi c'è, cadi giù, c'è una specie di buco. Meglio l'asfalto.
ਇੱਧਰ ਵੀ ਰਸਤਾ ਬੰਦ ਹੈ ਕਿ ਇੱਕ ਦੋ ਦਿਨ ਪਹਿਲਾਂ ਕਾਫੀ ਮੀਂਹ ਪਿਆ ਸੀ ਤੇ ਹਵਾ ਚੱਲੀ ਸੀ ਤੇ ਦਰਖਤ ਡਿੱਗੇ ਪਏ ਨੇ।
Vedi però la spiga, la spiga è piegata.
Terra sabbiosa. Tutto canneto, canneto è il... Tutte le piante del vostro giardino senz'altro vengono da canneto.
ਵੇਖੋ, ਬਹੁਤ ਸੋਹਣਾ ਵਿਊ ਹੈ, ਨਹਿਰ ਵਗ ਰਹੀ ਹੈ।
Com'è che si chiama?
Però canneto è la patria.
ਲਓ ਜੀ, ਤੁਰ ਪਏ ਹਾਂ ਫਿਰ ਦੁਬਾਰਾ। ਰਸਤਾ ਬਹੁਤ ਖਰਾਬ ਸੀ ਕਿਉਂਕਿ ਬੱਦਲ ਕਾਫੀ ਪਿਆ ਇਹਨਾਂ ਦਿਨਾਂ ਦੇ ਵਿੱਚ ਤੇ ਕਾਫੀ ਦਰਖਤ ਵਗੈਰਾ ਟੁੱਟ ਕੇ ਡਿੱਗੇ ਸੀ ਹੇਠਾਂ, ਇਸ ਕਰਕੇ ਕਈ ਥਾਵਾਂ ਤੋਂ ਵਾਪਸ ਮੁੜਨਾ ਪੈ ਰਿਹਾ ਹੈ। ਪਰ ਫਿਰ ਵੀ ਕਰਾਂਗੇ ਜ਼ਰੂਰ ਅੱਜ ਆਪਣਾ ਪੰਤਾਲੀ ਕਿਲੋਮੀਟਰ ਵਾਲਾ ਰਸਤਾ। ਇਹ ਹੈਗੀ ਹੈਗੀ ਨਹਿਰ, ਛੱਡ ਦਿੱਤੀ ਪਰੇ ਆਪਾਂ। ਬਹੁਤ ਸੋਹਣਾ ਦਿਨ ਹੈ ਅੱਜ, ਹਵਾ ਵੀ ਚੱਲ ਰਹੀ ਥੋੜੀ ਥੋੜੀ ਤੇ ਵਿਊ ਵੀ ਬਹੁਤ ਸੋਹਣੇ ਨੇ। ਐਤਵਾਰ ਵੇ, ਇਸ ਕਰਕੇ ਸਾਰਾ ਪਿੰਡ ਖਾਲੀ ਹੈ, ਸਭ ਗਏ ਘੁੰਮਣ। ਸਾਰੇ ਦਾ ਸਾਰਾ ਪਿੰਡ, ਕੋਈ ਕੋਈ ਦਿਖ ਰਿਹਾ ਵਿਰਲਾ ਵਿਰਲਾ। ਲਓ ਜੀ, ਇਹ ਹੈਗਾ ਮੇਰਾ ਸਾਰਾ ਸਕੁਆਦਰਾ ਤੇ ਮੇਰੀ ਟੀਮ। ਤੇ ਹੁਣ ਅਸੀਂ ਇੱਥੇ ਰੁਕੇ ਹਾਂ ਕੌਫੀ ਪੀਣ ਦੇ ਲਈ, ਛੋਟਾ ਜਿਹਾ ਬ੍ਰੇਕ ਤੇ ਫਿਰ ਦੁਬਾਰਾ ਅੱਗੇ ਚੱਲਦੇ ਹਾਂ। ਬਹੁਤ ਸੋਹਣਾ ਪਿੰਡ ਹੈ। ਲਓ ਜੀ, ਕੌਫੀ ਪੀ ਲਈਏ ਤੇ ਹੋ ਗਿਆ ਆਪਣਾ ਫਿਰ ਦੁਬਾਰਾ ਸ਼ੁਰੂ ਸਾਈਕਲ ਦਾ ਸਫ਼ਰ। ਬਹੁਤ ਸੋਹਣਾ ਅੱਜ ਦਾ ਦਿਨ ਹੈ, ਠੰਡੀ ਹਵਾ ਚੱਲ ਰਹੀ ਹੈ, ਬਹੁਤ ਵਧੀਆ।
ਲਓ ਜੀ, ਨਹਿਰ ਆ ਗਈ ਫਿਰ ਦੁਬਾਰਾ ਸਾਨੂੰ ਮਿਲਣ ਲਈ। ਇਹ ਉਹੀ ਹੈ ਜਿਹੜੀ ਆਪਾਂ ਨੂੰ ਪਹਿਲਾਂ ਵੀ ਮਿਲੀ ਸੀ ਨਹਿਰ। ਬਹੁਤ ਪਾਣੀ ਹੈ ਕਿਉਂਕਿ ਬਾਰਿਸ਼ ਬਹੁਤ ਹੋਈ ਨਾ, ਉਹਦੇ ਕਰਕੇ ਪਾਣੀ ਵੀ ਕਾਫੀ ਚੜ੍ਹਿਆ ਹੈ ਨਹਿਰ ਵਿੱਚ। ਇੱਥੇ ਦਾ ਸਾਈਕਲ ਚਲਾ ਕੇ ਇੱਦਾਂ ਦਾ ਫੀਲ ਹੋ ਰਿਹਾ ਜਿਵੇਂ ਆਪਣੇ ਇੰਡੀਆ ਪੰਜਾਬ ਵਿੱਚ ਤੁਸੀਂ ਨਹੀਂ ਹੁੰਦੀ, ਬੰਨ ਬਣਿਆ ਹੁੰਦਾ ਪਾਣੀ ਦੇ ਆਉਣ ਤੋਂ। ਇਹ ਵੀ ਲੱਗਦਾ ਕਿਉਂਕਿ ਇੱਧਰ ਨਹਿਰ ਵੀ ਤਾਂ ਇਹਨਾਂ ਨੂੰ ਬੰਨ ਬੰਨਿਆ ਲੱਗਦਾ, ਜਿਸ ਤਰ੍ਹਾਂ ਤੁਸੀਂ ਹੁੰਦੀ ਆਪਣੇ ਪੰਜਾਬ ਵਿੱਚ, ਸਾਡੇ ਇਲਾਕੇ ਤੇ ਹੈਗੀ ਹੈ। ਬਈ ਆ ਦੇਖ ਕੇ ਪੰਜਾਬ ਦੀ ਯਾਦ ਆਉਂਦੀ ਹੈ, ਬਿਲਕੁਲ ਫੀਲਿੰਗ ਪੰਜਾਬ ਵਾਲੀਆਂ ਹੀ ਨੇ, ਕਿਉਂਕਿ ਉੱਥੇ ਵੀ ਜਦੋਂ ਬੱਦਲ ਪੈਂਦਾ ਇੱਦਾਂ ਪਾਣੀ ਇਕੱਠਾ ਹੁੰਦਾ, ਇੱਦਾਂ ਤੁਸੀਂ ਉੱਪਰ ਸਾਈਕਲ ਚਲਾਉਂਦੇ ਸੀ ਤੇ ਮਜ਼ਾ ਕੁਝ ਹੋਰ ਹੁੰਦਾ ਸੀ। ਅੱਜ ਵੀ ਸੇਮ ਫੀਲਿੰਗ ਆ। ਵਿਊ ਦੇਖੋ ਕਿੱਡਾ ਸੋਹਣਾ ਆ ਰਿਹਾ ਯਾਰ। ਮੈਨੂੰ ਡਰ ਲੱਗਦਾ ਕਿਤੇ ਸਾਈਕਲਾਂ ਛੱਡ ਕੇ ਤੇ ਨਹਾਣੀ ਨਾ ਚੱਲ ਪੈਣ ਹੇਠਾਂ। ਉਹ ਇਹਨਾਂ ਦਾ ਕੋਈ ਪਤਾ ਨਹੀਂ ਲੱਗਦਾ ਗੋਰਿਆਂ ਦਾ ਵੀ।
Ah, venite, dai. Io ero convinta che fosse più grande.
ਆਹ ਕਿੱਧਰ ਤੁਰ ਪਿਆ ਬਾਈ, ਜਰਾ ਧਿਆਨ ਨਾਲ ਵੇਖ ਕੇ।
Ero convinta che il chiesa fosse più grande dell'olio, invece è il contrario.
C'è una maglietta in più, ma quando sei sole è
ਯਾਰ, ਮੈਨੂੰ ਇਹਨਾਂ ਦਾ ਡਰ ਲੱਗਦਾ ਕਿ ਇੱਥੇ ਨਾ ਟਾਈਮ ਖਰਾਬ ਕਰਦਾ ਨੇ ਨਹਾਉਣ ਤੇ।
Io riesco a recuperarmi una magliettina tipo questa.
ਕਿਸੇ ਫੋਟੋਆਂ ਖਿੱਚਣ, ਨਹੀਂ ਨਹੀਂ, ਫੋਟੋਆਂ ਖਿੱਚਣ ਚੱਲੇ ਨੇ ਵੀ ਕੱਲੀਆਂ। ਬਚ ਗਿਆ ਵੀ, ਬਚਾਅ ਹੋ ਗਿਆ।
Però ho detto no, dai, se poi fa freschino, mettiamo.
No, perché devi vestirti a strati.
No, no, io mi
ਬਾਕੀ ਗਿਆ ਆਪਾਂ ਵੀ ਵੇਖਿਆ ਨਹੀਂ ਹੇਠਾਂ ਜਾ ਕੇ ਹੈ ਕੀ ਹੈ।
Ci sono i cardi.
ਯਾਰ, ਕੰਡੇ ਨੇ ਓਏ। ਜਿਵੇਂ ਇੰਡੀਆ ਨਹੀਂ ਹੁੰਦੇ ਕਿ ਕੰਡੇ।
Ancora no, quest'anno no. Però c'è, c'è nel giro.
Va bene, eh. Questo è forte, sì.
Certo, qua ti metti con una qua.
Certo, Ed è calato perché guarda i segni.
Mamma mia.
Guarda i segni di mercoledì, giovedì.
Noi eravamo fino lì a fare la foto, ti ricordi?
Giù, fino là, a, a, guarda là.
Eh, sai che non me lo ricordo io.
Guarda lì com'è bagnata, dove è arrivata.
Eh, guarda, eh, guarda là dove è arrivata, eh, qua. Quello lì, da quei gradini lì.
ਪਹਿਲਾ ਦੂਜਾ।
Eh, bella alta, sì.
Mamma, una massa di acqua
ਇਹ ਪਾਣੀ ਕਹਿੰਦੇ ਕਾਫੀ ਉੱਪਰ ਤੱਕ ਆ ਚੁੱਕਾ ਸੀ, ਹੁਣ ਤੇ ਥੱਲੇ ਚੱਲ ਗਿਆ ਥੋੜਾ।
È bellissimo.
Ma cosa poi aspetti?
Occhio che ragazzo, però, magari.
Giro d'Italia oggi.
No, un ciclista che magari arriva da qua.
Qua, perché passano da
No, magari una bicicletta che galleggia.
Chi lo sa?
Dopo, ma dopo passano i primi,
Sì, i passare da qua.
Quelli del Giro d'Italia, quelli del Giro d'Italia hanno bicicletta.
ਉਹ ਹੋ ਗਈ ਸਾਡਾ ਕਪਤਾਨ ਲੱਗਾ ਸਭ ਤੋਂ ਅੱਗੇ, ਜਿਹੜਾ ਸਾਨੂੰ ਰਸਤਾ ਦੱਸਦਾ ਹੈ, ਕਿੱਧਰ ਜਾਣਾ ਹੈ ਤੇ ਕਿੱਧਰ ਨਹੀਂ। ਲਓ ਜੀ, ਤੇਈ ਕਿਲੋਮੀਟਰ ਪੂਰੇ ਕਰ ਲਏ ਨੇ ਤੇ ਹੁਣ ਹੋ ਗਿਆ ਰੋਟੀ ਦਾ ਟਾਈਮ। ਰੋਟੀ ਖਾਣ ਤੋਂ ਬਾਅਦ ਬਾਕੀ ਫੇਰ ਅਗਲਾ ਸਫ਼ਰ ਸ਼ੁਰੂ ਕਰਾਂਗੇ। ਬਈ ਰਸਤਾ ਬੰਦ ਹੈ ਤੇ ਆਪਾਂ ਹੁਣ ਸਾਈਕਲ ਏਦਾਂ ਕੱਢ ਰਹੇ ਹਾਂ, ਕਿਉਂਕਿ ਪੁਲ ਜਿਹੜਾ ਹੈਗਾ ਕਾਫੀ ਪੁਰਾਣਾ ਹੈ ਤੇ ਬੰਦ ਹੋ ਗਏ ਹੈ। ਇਸ ਦੇ ਉੱਪਰੋਂ ਗੱਡੀਆਂ ਨਹੀਂ ਲੰਘ ਸਕਦੀਆਂ, ਕੋਈ ਭਾਰੀ ਚੀਜ਼ ਨਹੀਂ ਲੰਘ ਸਕਦੀ, ਇਸ ਕਰਕੇ ਉਹਨਾਂ ਨੇ ਪੁਲ ਬੰਦ ਕੀਤਾ ਹੋਇਆ ਹੈ। ਕਾਫੀ ਪੁਰਾਣਾ ਹੈ। ਪਾਣੀ ਵੀ ਕਾਫੀ ਆਇਆ ਹੋਇਆ ਨਹਿਰ ਦੇ ਵਿੱਚ। ਤੁਸੀਂ ਆਹ ਦੇਖ ਸਕਦੇ ਹੋ, ਇੱਥੇ ਤੱਕ ਜਿੱਥੇ ਤੱਕ ਘਾਹ ਗੰਦਾ ਹੋਇਆ ਨੇ, ਇੱਥੇ ਤੱਕ ਪਾਣੀ ਆਇਆ ਸੀ।
ਵੀ ਲੱਗੇ ਨੇ ਗੋਰੇ ਵਰਜਿਸ਼ ਕਰਨ ਰੋਟੀ ਖਾਣ ਤੋਂ ਪਹਿਲਾਂ। ਪਾਣੀ ਦੇਖੋ ਵੀ ਕਿੰਨਾ ਹੈ, ਉਹ ਵੇਖੋ ਕੀ ਬਣੇ ਹੈ। ਇਹ ਲੱਕੜਾਂ ਰੁੜ ਕੇ ਆਈਆਂ, ਕਿੱਦਾਂ ਇਕੱਠੀਆਂ ਹੋਈਆਂ ਨੇ। ਦੇਖੋ ਜੀ, ਇੱਧਰ ਵੀ ਪੁਲ ਬੰਦ ਕੀਤਾ ਹੋਇਆ ਇਹਨਾਂ ਨੇ ਵੀ ਤਾਂ ਵੀ ਕੋਈ ਵੀ ਪੁਲ ਦੇ ਉੱਪਰ ਆ ਨਾ ਸਕੇ। ਇੱਥੋਂ ਫੇਰ ਲੱਗਦਾ ਹੁਣ ਸਾਈਕਲ ਚੱਕ ਕੇ ਕਰਨੀ ਪੈਣੀ ਉੱਧਰ।
No, infatti che guarda che tira su così ti viene mal di schiena. Eh.
ਵੀ ਇਹ ਪਰਲੇ ਪਾਸੇ ਹੈਗਾ ਸੀ ਜ਼ਿਲ੍ਹਾ ਮਾਨਤੋਵਾ ਤੇ ਇੱਧਰ ਆ ਗਿਆ ਜ਼ਿਲ੍ਹਾ ਕ੍ਰੇਮੋਨਾ।
Aspetta, che ti viene mal di schiena perché.
ਇਹ ਹੈਗਾ ਇੱਕ ਰੈਸਟੋਰੈਂਟ ਬਹੁਤ ਹੀ ਫੇਮਸ ਵੇ, ਕਾਫੀ ਰਸ਼ ਵੇ ਇੱਥੇ। ਦੇਖਦੇ ਹਾਂ ਇੱਥੇ ਜਗ੍ਹਾ ਹੈਗੀ ਕਿ ਨਹੀਂ ਸਾਡੇ ਲਈ ਵੀ ਰੋਟੀ ਖਾਣ ਲਈ, ਕਿਉਂਕਿ ਇੱਥੇ ਪਹਿਲਾਂ ਫੋਨ ਕਰਕੇ ਦੱਸਣਾ ਪੈਂਦਾ ਹੈ। ਇਹ ਵੀ ਹੈਗਾ ਇੱਕ ਰੈਸਟੋਰੈਂਟ ਬਹੁਤ ਪੁਰਾਣਾ, ਇਹ ਵੀ ਬੁੱਕ ਵੇ ਸਾਰੇ। ਅੱਜ ਐਤਵਾਰ ਹੈ, ਅੱਜ ਲੋਕੀ ਸਭ ਬਾਹਰ ਹੀ ਖਾਣ ਆਏ ਨੇ। ਆਹ ਵੀ ਬਣ ਰਿਹਾ ਕੁੱਕੜ, ਕੁੱਕੜ ਤਿਆਰ ਹੋ ਰਿਹਾ ਲੱਗਦਾ ਉੱਧਰ। ਹੈਗੀ ਵਾਪਸੀ ਦੀ ਤਿਆਰੀ। ਬਾਈ ਕਿਲੋਮੀਟਰ ਆਪਾਂ ਕਰ ਲਿਆ ਸਫ਼ਰ ਤੈਅ ਤੇ ਤੇਈ ਕਿਲੋਮੀਟਰ ਦਾ ਰਹਿ ਗਿਆ। ਤੇ ਚਲੋ ਵੀ ਕਰਦੇ ਹਾਂ ਸ਼ੁਰੂ ਹੁਣ ਵਾਪਸੀ ਦੀ ਤਿਆਰੀ। ਲਓ ਜੀ, ਦੁਪਹਿਰ ਦਾ ਲੰਗਰ ਤੇ ਛਕ ਲਿਆ ਤੇ ਹੁਣ ਹੈਗੀ ਵਾਪਸੀ ਦੀ ਤਿਆਰੀ। ਤੇਈ ਕਿਲੋਮੀਟਰ ਰਹਿ ਗਿਆ, ਵਾ ਘੰਟੇ ਡੇਢ ਚ ਆਪਾਂ ਉਹ ਵੀ ਕਰ ਲੈਣਾ ਪੂਰਾ।
Scusate, scusate, scusate.
ਬਹੁਤ ਸੋਹਣਾ ਵਿਊ ਆ ਰਿਹਾ, ਹਵਾ ਠੰਡੀ। ਆਹ ਵੇਖੋ ਜੀ, ਤੁਸੀਂ ਤੋਂ ਉਤਰ ਰਹੇ ਨੇ ਸਾਈਕਲ ਤੇ ਤੇ ਅੱਗੋਂ ਆ ਗਿਆ ਰਸਤਾ ਆਪਣਾ ਵਾਲਾ।
Abituata con la mia che è piantata per terra.
ਮੱਕੀ ਹੋ ਰਹੀ ਤਿਆਰ, ਬਸ ਬਸ ਛੱਲੀਆਂ ਲੱਗੀਆਂ, ਛੱਲੀਆਂ ਖਾਵਾਂਗੇ ਗਰਮੀਆਂ 'ਚ।
ਲਓ ਜੀ, ਅਸੀਂ ਪਹੁੰਚ ਗਏ ਹਾਂ ਪਹੁੰਚ ਗਏ ਹੁਣ ਇੱਕ ਪਿੰਡ ਵਿੱਚ। ਹੁਣ ਇੱਥੇ ਹੈਗਾ ਸਾਡਾ ਬ੍ਰੇਕ, it's coffee time. ਚਾਹ ਪੀਂਦੇ ਹਾਂ, ਚਾਹ ਪੀ ਕੇ ਫਿਰ ਅੱਗੇ ਦਾ ਸਫ਼ਰ ਸ਼ੁਰੂ ਕਰਦੇ ਹਾਂ। ਆਹ ਵਾਲੀ ਉਹੀ ਨਹਿਰ ਹੈ ਜਿਹੜੀ ਸਾਨੂੰ ਸਵੇਰੇ ਵੀ ਮਿਲੀ ਸੀ, ਅਜੇ ਵੀ ਨਾਲ ਨਾਲ ਹੀ ਆ ਰਹੀ ਹੈ। ਰਸਤਾ ਵੇਖੋ ਤੁਸੀਂ, ਦਵਾਂ ਫਿਰ ਪੰਜਾਬ ਦੀ ਯਾਦ।
Madonna mia.
ਕਣਕ,
Portate a casa un po' di roba.
ਇਹ ਕਣਕ ਲੱਗੀ ਹੋਈ ਹੈ।
C'era la camomilla, avete sentito?
Siamo al pieno.
C'era la camomilla, eh?
ਅੱਧੇ ਤੇ ਫਸ ਗਏ ਲੱਗਦਾ ਉੱਥੇ, ਕਿਉਂਕਿ ਰਸਤਾ ਬੜਾ ਖਰਾਬ ਸੀ ਉੱਥੋਂ।
Perché ci sono, là c'è frattura della, del terreno, eh? Costumi a
ਵੀ ਕਮੈਂਟ ਕਰਕੇ ਦੱਸਿਓ ਵੀ ਇਹ ਕਿਹੜੀ ਕੌਣ ਇਹਨੂੰ ਜਾਂਦਾ ਤੇ ਕੌਣ ਇਸ ਤੇ ਇਸ ਤਰ੍ਹਾਂ ਫੁੱਲ ਬਣਾਉਂਦਾ ਹੁੰਦਾ ਸੀ।
Contro gli ostacoli.
Fanno casino. Come?
ਆਹ ਪੂਰਾ ਦਾ ਪੂਰਾ ਦਰਖਤ ਰੁੜ ਕੇ ਆ ਗਏ ਆ। ਲਓ ਜੀ, ਪਹੁੰਚ ਗਏ ਹਾਂ ਜਿੱਥੋਂ ਤੁਰੇ ਸੀ। ਪੰਤਾਲੀ ਕਿਲੋਮੀਟਰ ਅੱਜ ਦਾ ਸਫ਼ਰ।